ਅਰੋੜਾ ਅਜਨਾਲਾ ਤੋਂ। ਅਸੀਂ ਅੱਜ ਪ੍ਰੋਗਰਾਮ ਕੀਤਾ ਏਕਲ ਵਿਦਿਆਲਾ ਫਾਉਂਡੇਸ਼ਨ ਵੱਲੋਂ, ਬੱਚਿਆਂ ਦੇ ਖੇਲ ਕੂਦ ਦਾ ਪ੍ਰੋਗਰਾਮ ਰੱਖਿਆ। ਅਸੀਂ ਕੀਰਤਨ ਦਰਬਾਰ ਗਰਾਊਂਡ ਦੇ ਵਿੱਚ ਬੱਚਿਆਂ ਦਾ ਖੇਲ ਕੂਦ ਦਾ ਪ੍ਰੋਗਰਾਮ ਕਰਵਾਇਆ ਗਿਆ ਔਰ ਇਹਦੇ ਵਿੱਚ ਜਿਹੜੇ ਸਾਡੇ ਬੱਚੇ ਨੇ, ਇਹ ਸਾਡੇ ਬੱਚੇ ਪਹਿਲਾਂ ਪਿੰਡ ਪਿੰਡ ਦੇ ਵਿੱਚੋਂ ਖੇਡ ਕੇ ਆਉਂਦੇ ਆ, ਫਿਰ ਇਸ ਤੋਂ ਬਾਅਦ ਇਹ ਬੱਚੇ ਸਾਡੇ ਜ਼ਿਲ੍ਹਾ ਲੈਵਲ 'ਤੇ ਖੇਡਦੇ ਆ। ਉਸ ਤੋਂ ਬਾਅਦ ਸਾਡੇ ਇਹ ਬੱਚੇ ਜਿਹੜੇ ਫਸਟ ਸੈਕਿੰਡ ਆਉਂਦੇ ਪਿੰਡਾਂ ਵਿੱਚੋਂ, ਉਹਨਾਂ ਨੂੰ ਅਸੀਂ ਜ਼ਿਲ੍ਹਾ ਲੈਵਲ 'ਤੇ ਖਿਡਾਉਂਦੇ ਹਾਂ। ਉਸ ਤੋਂ ਬਾਅਦ ਜ਼ਿਲ੍ਹਾ ਲੈਵਲ ਤੋਂ ਬਾਅਦ ਸਟੇਟ ਲੈਵਲ ਦੇ ਉੱਪਰ ਖਿਡਾਉਂਦੇ ਹਾਂ। ਉਹ ਜਾਣਗੇ ਬੱਚੇ ਸਾਡੇ ਇਹਨਾਂ 'ਚੋਂ ਫਸਟ ਸੈਕਿੰਡ ਆ ਕੇ ਫਿਰੋਜ਼ਪੁਰ ਜਾਣਗੇ, ਸਟੇਟ ਲੈਵਲ ਖੇਡਣਗੇ। ਸਟੇਟ ਲੈਵਲ ਤੋਂ ਜਿਹੜੇ ਬੱਚੇ ਫਿਰ ਜਿੱਤਦੇ ਆ, ਇਹ ਜਿੱਤ ਕੇ ਫਿਰ ਜਾਣਗੇ ਉੜੀਸਾ ਜੀ। ਇਹ ਸਾਡੀ ਏਕਲ ਵਿਦਿਆਲਾ ਫਾਉਂਡੇਸ਼ਨ ਜਿਹੜੀ ਹੈ, ਇਹ ਮਤਲਬ ਕਿ ਸਾਰਾ ਸਹਿਯੋਗ ਸਾਰਾ ਸਾਨੂੰ ਐਨ ਆਰ ਆਈ ਭਾਈ ਕਰਦੇ ਨੇ ਔਰ ਬਹੁਤ ਵਧੀਆ ਸਾਡਾ ਪਿੰਡਾਂ ਦੇ ਵਿੱਚੋਂ ਸਾਨੂੰ ਇਸ ਫਾਊਂਡੇਸ਼ਨ ਨੂੰ ਸਹਿਯੋਗ ਮਿਲਦਾ। ਇਹਦੇ ਵਿੱਚ ਅਸੀਂ ਸਾਡੀ ਜਿਹੜੀਆਂ ਗਤੀਵਿਧੀਆਂ ਨੇ, ਪਿੰਡਾਂ ਦੇ ਵਿੱਚ ਵਿਦਿਆਲੇ ਚੱਲਦੇ ਆ ਕਿ ਸਾਡੀ ਆਚਾਰਿਆ ਹੁੰਦੀਆਂ, ਉਹਨਾਂ ਦੇ ਉੱਪਰ ਇੱਕ ਸੰਚ ਪ੍ਰਮੁੱਖ ਹੁੰਦੀ ਹੈ ਔਰ ਉਹ ਬੱਚਿਆਂ ਨੂੰ ਸਿੱਖਿਆ ਦਿੰਦੇ ਆ, ਸੰਸਕਾਰ ਬਖਸ਼ ਸਾਡੇ ਵਿੱਚ ਦਿੰਦੇ ਆ ਬੱਚਿਆਂ ਨੂੰ, ਜੋ ਕਿ ਸਕੂਲਾਂ ਦੇ ਵਿੱਚੋਂ ਨਹੀਂ ਇਹ ਚੀਜ਼ਾਂ ਮਿਲਦੀਆਂ, ਉਹ ਸਾਡੇ ਪਿੰਡਾਂ ਦੇ ਵਿੱਚ ਇਹ ਸਾਡੀਆਂ ਭੈਣਾਂ, ਸਾਡੀਆਂ ਛੋਟੀਆਂ ਧੀਆਂ ਇਹ ਦਿਨ ਕਰਦੀਆਂ ਇਹ ਸੰਸਕਾਰ ਬਖਸ਼ ਦਾ ਕੰਮ। ਇਹਦੇ ਵਿੱਚ ਜੈਵਿਕ ਖਾਦ ਬਾਰੇ ਦੱਸਿਆ ਜਾਂਦਾ ਵਾ, ਆਰੋਗਿਆ ਬਾਰੇ ਦੱਸਿਆ ਜਾਂਦਾ ਸਾਨੂੰ ਕਿਸ ਤਰ੍ਹਾਂ ਜਾ ਕਰਨਾ ਵਾ, ਪਿੰਡਾਂ ਦੇ ਵਿੱਚ ਦੇਸੀਆਂ ਦਵਾਈਆਂ ਦੇ ਨਾਲ ਅਸੀਂ ਆਪਣਾ ਖੁਦ ਦਾ ਉਪਚਾਰ ਕਰ ਸਕਦੇ ਹਾਂ। ਇਹ ਸਾਡੇ ਉਪਰਾਲੇ ਹਨ, ਪਰ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਰਹਿਣ ਵਾਸਤੇ ਅਸੀਂ ਇਹ ਖੇਡ ਕੂਦ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਅਸੀਂ ਅਜਨਾਲਾ ਵਿਖੇ ਕੀਰਤਨ ਦਰਬਾਰ ਸੁਸਾਇਟੀ ਦੇ ਗਰਾਊਂਡ ਵਿੱਚ ਕਰਵਾਇਆ ਵਾ, ਵੱਡੇ ਲੈਵਲ 'ਤੇ ਕਰਵਾਇਆ ਵਾ। ਸਾਡੇ ਵਿੱਚ ਜਿਹੜੇ ਬੱਚਿਆਂ ਨੇ ਕਬੱਡੀ ਦਾ, ਲੌਂਗ ਜੰਪ ਦਾ, ਰੇਸ ਦਾ, ਮਤਲਬ ਕਿ ਇਹ ਵਾਲੇ ਜਿਹੜੇ ਸਾਡੇ ਖੇਲ ਕੂਦ ਦੇ ਅੱਜ ਪ੍ਰੋਗਰਾਮ ਹੋਏ ਆ, ਇਹਦੇ ਵਿੱਚ ਸਾਨੂੰ ਬਹੁਤ ਵਧੀਆ ਮਿਲਿਆ ਸਹਿਯੋਗ ਬੱਚਿਆਂ ਦਾ ਵੀ ਔਰ ਸਾਡੀਆਂ ਸਮਿਤੀਆਂ ਵੀ ਆਈਆਂ ਨੇ ਪਿੰਡਾਂ ਦੇ ਵਿੱਚੋਂ ਔਰ ਉਹਨਾਂ ਨੇ ਵੀ ਬਹੁਤ ਜਾ ਕੇ ਅਸੀਂ ਧੰਨਵਾਦ ਕਰਦੇ ਹਾਂ। ਅੱਜ ਦੇ ਸਾਡੇ ਮੁੱਖ ਮਹਿਮਾਨ ਰਹੇ ਜੋਧ ਸਿੰਘ ਜੀ ਸਮਰਾ, ਜੋ ਅਕਾਲੀ ਦਲ ਹਲਕੇ ਦੇ ਇੰਚਾਰਜ ਅਜਨਾਲੇ ਤੋਂ, ਉਹ ਅੱਜ ਪਹੁੰਚੇ ਸੀ ਮੁੱਖ ਮਹਿਮਾਨ ਵੱਲੋਂ ਔਰ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਜਿੱਥੇ ਵੀ ਤੁਹਾਨੂੰ ਜ਼ਰੂਰਤ ਪਏ, ਮੈਂ ਪੂਰਾ ਸਹਿਯੋਗ ਕਰਾਂਗਾ।
ਰਹੇਗਾ।
ਇਹ ਜੀ ਦੋ ਹਜ਼ਾਰ ਚਾਰ ਤੋਂ ਇਹ ਸੰਸਥਾ ਦੀ ਇੱਧਰ ਪੰਜਾਬ ਦੇ ਵਿੱਚ ਆਈ ਹੈ। ਇਹਦੇ ਵਿੱਚ ਸਾਡੇ ਤਹਿਸੀਲ ਲੈਵਲ ਦੇ ਉੱਪਰ, ਜ਼ਿਲ੍ਹਾ ਲੈਵਲ ਦੇ ਉੱਪਰ ਬੱਚੇ ਜਿਹੜੇ ਆ, ਇਹ ਵਿਦਿਆਲੇ ਅਸੀਂ ਕਹਿੰਦੇ ਹਾਂ, ਸਕੂਲ ਨਹੀਂ ਕਹਿ ਸਕਦੇ, ਗਰੀਬ ਬੱਚਿਆਂ ਨੂੰ, ਜਿਹੜੇ ਬੱਚਿਆਂ ਨੂੰ ਟਿਊਸ਼ਨ ਨਹੀਂ ਪੜ੍ਹਾ ਸਕਦੇ ਔਰ ਉਹਨਾਂ ਨੂੰ ਫ੍ਰੀ ਮਤਲਬ ਕਿ ਐਜੂਕੇਸ਼ਨ ਦਿੱਤੀ ਜਾਂਦੀ, ਬੱਚਿਆਂ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਇਹ ਸਾਡੀਆਂ ਜਿਹੜੇ ਆਚਾਰਿਆ ਹੁੰਦੀਆਂ ਨੇ, ਇਹ ਪੜ੍ਹਾਉਂਦੀਆਂ ਨੇ ਪਿੰਡਾਂ ਦੇ ਵਿੱਚ ਔਰ ਸਾਡੀ ਜਿਹੜੀ ਸੰਸਥਾ ਵਾ, ਬੱਚਿਆਂ ਨੂੰ ਕਾਪੀਆਂ, ਪੈਨ, ਰਜਿਸਟਰ, ਜੋ ਵੀ ਮਤਲਬ ਕਿ ਚਾਹੀਦਾ ਹੁੰਦਾ ਪੜ੍ਹਾਈ ਵਾਸਤੇ, ਉਹ ਮਿਲਦਾ ਇਹਨਾਂ ਬੱਚਿਆਂ ਨੂੰ। ਔਰ ਇਹ ਸਾਡੇ ਵਿਦਿਆਲੇ ਜਿਹੜੇ ਆ, ਅਸੀਂ ਹੋਰ ਵੀ ਵਧਾ ਰਹੇ ਆ। ਸਾਡੇ ਤਕਰੀਬਨ ਤੇਤੀ ਸੌ ਦੇ ਕਰੀਬ ਪੰਜਾਬ ਦੇ ਵਿੱਚ ਨੇ, ਸਾਰੇ ਭਾਰਤ ਦੇ ਵਿੱਚ ਡੇਢ ਲੱਖ ਪਲੱਸ ਨੇ ਵਿਦਿਆਲੇ ਸਾਡੇ ਜਿਹੜੇ ਚੱਲਦੇ।
ਮੈਂ ਜੀ, ਮੇਰਾ ਨਾਮ ਅਮਨਦੀਪ ਸਿੰਘ ਸੰਧੂ ਆ ਔਰ ਸਰਪੰਚ ਪਿੰਡ ਸੰਗਤਪੁਰੇ ਤੋਂ ਆ। ਔਰ ਇਹ ਜਿਹੜਾ ਏਕਲ ਵਿਦਿਆਲੇ ਦਾ ਜਿਹੜਾ ਅਭਿਆਨ ਆ ਯੂਥ ਕਲੱਬ ਦਾ, ਅੱਜ ਜਿਹੜਾ ਇਹਨਾਂ ਨੇ ਬਹੁਤ ਹੀ ਵੱਡਾ ਇਨੀਸ਼ੀਏਟਿਵ ਇੱਕ ਲਿਆ ਵਾ ਏਕਲ ਵਿਦਿਆਲੇ ਨੇ। ਇਹ ਸਟੱਡੀ ਦੇ ਨਾਲ ਨਾਲ ਸਾਡੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਵੀ ਅਟੈਚ ਕਰ ਰਹੇ ਨੇ। ਜਿੱਦਾਂ ਕਿ ਅੱਜ ਇੱਥੇ ਇਹ ਤੀਜਾ ਸਾਲਾਨਾ ਜਿਹੜਾ ਸਪੋਰਟਸ ਪ੍ਰੋਗਰਾਮ ਇਹਨਾਂ ਨੇ ਕੀਤਾ ਵਾ, ਇਹਦੇ ਵਿੱਚ ਮੈਨੂੰ ਵੀ ਪਹੁੰਚਣ ਦਾ ਮੌਕਾ ਮਿਲਿਆ ਅਤੇ ਤੁਸੀਂ ਦੇਖੋ ਕਿ ਬਹੁਤ ਹੀ ਵਧੀਆ ਬੱਚਿਆਂ ਨੇ ਪਰਫੋਰਮ ਕੀਤਾ ਵਾ। ਜਿੱਦਾਂ ਇੱਥੇ ਐਥਲੈਟਿਕਸ ਦੇ ਰੇਸਿਸ ਹੋਏ ਨੇ ਔਰ ਲੌਂਗ ਜੰਪ, ਕਬੱਡੀ, ਇੱਦਾਂ ਦੇ ਕਾਫੀ ਈਵੈਂਟ ਇਹਨਾਂ ਨੇ ਕਰਵਾ ਕੇ ਜਿਹੜਾ ਬੱਚਿਆਂ ਨੂੰ ਆ ਸਪੋਰਟਸ ਦੇ ਨਾਲ ਜੋੜਿਆ ਵਾ, ਮੋਟੀਵੇਟ ਕੀਤਾ ਵਾ। ਔਰ ਇਹ ਏਕਲ ਵਿਦਿਆਲੇ ਦੀ ਜਿਹੜੀ ਟੀਮ ਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇੱਦਾਂ ਹੀ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਸਾਡੇ ਜਿਹੜੇ ਅੰਡਰ ਪ੍ਰਿਵਿਲੇਜ ਬੱਚੇ ਆ, ਜਿਨ੍ਹਾਂ ਨੂੰ ਕੋਈ ਪ੍ਰਿਵਿਲੇਜ ਨਹੀਂ ਆ, ਉਹਨਾਂ ਨੂੰ ਇਹ ਇੱਕ ਪਲੇਟਫਾਰਮ ਦੇ ਰਹੇ ਨੇ ਕਿ ਸਪੋਰਟਸ ਦੇ ਨਾਲ ਨਾਲ ਇੱਕ ਚੰਗੀ ਐਜੂਕੇਸ਼ਨ ਸਾਡੇ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਨੇ। ਜੋ ਚੀਜ਼ਾਂ ਤੋਂ ਸਾਡੇ ਬੱਚੇ ਸਕੂਲਾਂ ਤੋਂ ਜਿਨ੍ਹਾਂ ਚੀਜ਼ਾਂ ਤੋਂ ਅਧੂਰੇ ਰਹਿ ਜਾਂਦੇ ਨੇ, ਉਹਨਾਂ ਚੀਜ਼ਾਂ ਨੂੰ ਇਹ ਏਕਲ ਵਿਦਿਆਲੇ ਦੇ ਜਿਹੜੀ ਸਾਡੀ ਟੀਮ ਆ, ਉਹ ਬੱਚਿਆਂ ਨੂੰ ਪ੍ਰੋਵਾਈਡ ਕਰਵਾ ਰਹੀ ਆ। ਅਤੇ ਮੈਂ ਆਖਿਰ 'ਤੇ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਪੂਰੇ ਏਕਲ ਵਿਦਿਆਲੇ ਦੀ ਜਿਹੜੀ ਟੀਮ ਆ, ਜਿਹੜੀ ਕੰਮ ਕਰ ਰਹੀ ਆ ਔਰ ਇੰਨਾ ਵੱਡਾ ਇਨੀਸ਼ੀਏਟਿਵ ਸਾਡੇ ਅੰਡਰ ਪ੍ਰਿਵਿਲੇਜ ਬੱਚਿਆਂ ਲਈ ਲਿਆ ਹੋਇਆ ਇਹਨਾਂ ਨੇ।
ਫਾਉਂਡੇਸ਼ਨ ਵੱਲੋਂ ਨਾ ਸਾਂਝਾ ਉਪਰਾਲਾ ਕੀਤਾ ਗਿਆ, ਬੱਚਿਆਂ ਨੂੰ ਖੇਡਾਂ ਕਰਾਈਆਂ ਗਈਆਂ, ਬੱਚਿਆਂ ਦੇ ਪ੍ਰੋਗਰਾਮ ਕਰਾਏ ਗਏ ਆ। ਇੱਕ ਬਹੁਤ ਹੀ ਵਧੀਆ ਉਪਰਾਲਾ ਆ ਜਿਹੜਾ ਗਰੀਬ ਬੱਚਿਆਂ ਦੀ ਮਦਦ ਕਰਦੇ ਆ ਇਹ ਆਪਣਾ ਸਮਾਂ ਕੱਢ ਕੇ ਤੇ ਹਮੇਸ਼ਾ ਉਹਨਾਂ ਦਾ ਸਾਥ ਦਿੰਦੇ ਆ। ਇੱਕ ਬਹੁਤ ਹੀ ਵਧੀਆ ਉਪਰਾਲਾ, ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਕਿ ਜਿਹੜਾ ਆਪਣਾ ਸਮਾਂ ਕੱਢ ਕੇ ਇਹਨਾਂ ਦਾ ਸਾਥ ਦਿੰਦੇ, ਇਹਨਾਂ ਦੀ ਮਦਦ ਕਰਦੇ ਆ। ਇਹ ਅੱਜ ਦੇ ਯੁੱਗ 'ਚ ਇੱਕ ਬਹੁਤ ਲੋੜ ਆ ਜਿਹੜਾ ਇਹ ਉਪਰਾਲਾ ਕਰਦੇ ਆ। ਇਸ ਕਰਕੇ ਮੈਂ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੋਵੇ, ਇਹਨਾਂ ਦਾ ਸਾਥ ਦਿੱਤਾ ਜਾਊਗਾ। ਇਸੇ ਤਰ੍ਹਾਂ ਹੀ ਜੀ ਇਹ ਕਾਫੀ ਹਰ ਸਾਲ ਹੀ ਕਰਾਉਂਦੇ ਆ, ਕੋਈ ਨਵਾਂ ਨਹੀਂ ਪ੍ਰੋਗਰਾਮ, ਇਹ ਹਰ ਸਾਲ ਹੀ ਕਰਾਉਂਦੇ। ਇਸੇ ਤਰ੍ਹਾਂ ਅਗਾਂਹ ਜਿਹੜਾ ਵੱਡੇ ਲੈਵਲ ਤੇ ਹੁੰਦਾ ਜਾਂਦਾ। ਇਹਨਾਂ ਨੂੰ ਜੀ।